ਨਹੀਂ ਰਹੇ Bapu Surat Singh Khalsa. ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤਾਂ ਉਹਨਾਂ ਨੇ ਆਖਰੀ ਸਾਹ ਆਪਣੇ ਅਮਰੀਕਾ ਦੇ ਵਿੱਚ ਲਏ ਹੈ।
ਇਹੋ ਜਿਹਾ ਬੰਦਾ ਮਿਲਣਾ ਮੁਸ਼ਕਲ ਆ, ਪਰ ਬਹੁਤ ਘਾਟਾ ਪੈ ਗਿਆ Punjab ਨੂੰ।
5-6 ਕੁ ਮਹੀਨੇ ਹੋਏ ਸੀਗੇ ਅਮਰੀਕਾ ਗਏ ਨੂੰ।
ਹੂੰ
ਆਪਣੇ ਪਿਤਾ ਸਮਾਨ ਸਮਝ ਕੇ ਉਹਨਾਂ ਦੀ ਸੇਵਾ ਵੀ ਬਹੁਤ ਕਰਦੇ ਸੀ। ਮੇਰੇ ਹਸਬੈਂਡ ਵੀ ਉਹਨਾਂ ਦੀ ਸਾਂਭ ਸੰਭਾਲ ਕਰਦੇ ਸੀ ਅਤੇ ਅਸੀਂ ਹੀ ਸਾਂਭਦੇ ਸੀ ਉਹਨਾਂ ਨੂੰ ਇੱਥੇ।
ਹੂੰ ਹੂੰ ਹੂੰ
ਅਤੇ ਬਾਪੂ ਜੀ ਦਾ ਸੁਭਾਅ ਬਹੁਤ ਚੰਗਾ ਸੀ, ਬਹੁਤ ਵਧੀਆ ਸੀ, ਪਿੰਡ ਨਾਲ ਵੀ ਬਹੁਤ ਪਿਆਰ ਸੀ, ਸਾਰੇ ਆਉਂਦੇ ਜਾਂਦੇ ਸੀ।
ਹੂੰ ਹੂੰ ਹੂੰ
ਹੁਣ ਜਿਵੇਂ ਵੀ ਉਹਨਾਂ ਨੂੰ ਅੱਜ ਸਵੇਰੇ ਪਤਾ ਲੱਗਿਆ ਵੀ ਬਾਪੂ ਜੀ ਦੀ ਡੈਥ ਹੋ ਗਈ ਅਤੇ ਸਾਰੇ ਪਿੰਡ ਵਾਲੇ ਅਫਸੋਸ ਦੀ ਖਾਤਰ ਆ ਰਹੇ ਨੇ।
ਹੂੰ ਹੂੰ। ਨਹੀਂ ਰਹੇ Bapu Surat Singh Khalsa, ਜੋ ਕਿ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤਾਂ ਉਹਨਾਂ ਨੇ ਆਖਰੀ ਸਾਹ ਆਪਣੇ ਅਮਰੀਕਾ ਦੇ ਵਿੱਚ ਲਏ ਹੈ। ਔਰ ਅੱਜ ਮੈਂ ਉਸ ਘਰ ਦੇ ਵਿੱਚ ਮੌਜੂਦ ਆ ਜਿੱਥੇ Bapu Surat Singh Khalsa ਨੇ ਜਨਮ ਲਿਆ, ਜਿਸ ਘਰ ਦੇ ਵਿੱਚ ਉਹ ਖੇਡੇ, ਜਿਸ ਘਰ ਦੇ ਵਿੱਚ ਜੰਮੇ ਪਲੇ, ਉਸ ਘਰ ਦੇ ਵਿੱਚ ਮੌਜੂਦ ਆ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ। ਇਹ ਉਹ ਘਰ ਆ ਜਿੱਥੇ Bapu Surat Singh Khalsa ਰਹਿੰਦੇ ਸੀਗੇ, ਆਪਣਾ ਸਾਰਾ ਬਚਪਨਾ ਬਿਤਾਇਆ ਇੱਥੇ ਪਿੰਡ ਦੇ ਵਿੱਚ, ਸਕੂਲ ਦੇ ਵਿੱਚ ਪੜ੍ਹੇ, ਹਸਨਪੁਰ ਦੇ ਵਿੱਚ ਮੌਜੂਦ ਆ, ਲੁਧਿਆਣਾ ਦੇ ਵਿੱਚ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਬਾਪੂ Surat Singh Khalsa ਹਾਲਾਂਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਨੂੰਹ ਸਾਡੇ ਨਾਲ ਮੌਜੂਦ ਹੈ ਕਿ ਕਿੰਨੇ ਕੁ ਵਜੇ ਉਹਨਾਂ ਨੂੰ ਪਤਾ ਲੱਗਿਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਦਲਜੀਤ ਕੌਰ ਹੈ ਜੀ।
ਜੀ।
ਹਾਂਜੀ, ਸਾਨੂੰ ਅੱਜ ਸਵੇਰੇ ਹੀ ਪਤਾ ਲੱਗਿਆ।
ਜੀ। ਤੇ Bapu Surat Singh Khalsa ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਬੜਾ ਲੰਮਾ ਸਮਾਂ ਸੰਘਰਸ਼ ਕੀਤਾ।
ਹਾਂਜੀ।
ਜੇਕਰ ਮੈਂ ਗੱਲ ਕਰਾਂ DMC ਦੇ ਵਿੱਚ 700 800 8 ਸਾਲ ਰਹੇ।
ਹਾਂਜੀ, DMC 'ਚ ਵੀ ਰਹੇ ਆ ਉੱਥੇ ਕਾਫੀ ਟਾਈਮ ਅਤੇ ਉਹ ਤੋਂ ਬਾਅਦ ਘਰੇ ਵੀ ਆਏ ਰਹੇ ਨੇ ਅਤੇ ਘਰੇ ਵੀ ਜਿਵੇਂ ਮੁਲਾਜ਼ਮਾਂ ਦੀ ਨਿਗਰਾਨੀ ਦੇ ਅੰਦਰ ਹੀ ਰਹੇ ਨੇ।
ਹੂੰ ਹੂੰ ਜੀ।
ਹਾਂਜੀ, ਅਤੇ ਉਹ ਤੋਂ ਬਾਅਦ ਇਹਨਾਂ ਨੂੰ 5-6 ਕੁ ਮਹੀਨੇ ਹੋਏ ਸੀਗੇ ਅਮਰੀਕਾ ਗਏ ਨੂੰ।
ਹੂੰ ਜੀ।
ਹਾਂਜੀ।
ਤੇ ਜੇਕਰ ਮੈਂ ਇਸ ਘਰ ਦੀ ਗੱਲ ਕਰਾਂ ਤਾਂ ਇਸ ਘਰ ਦੇ ਵਿੱਚ ਹੁਣ ਕੌਣ ਕੌਣ ਹੈ ਬਾਪੂ ਦੇ?
ਇਸ ਘਰ ਵਿੱਚ ਤਾਂ ਕੋਈ ਨਹੀਂ ਜੀ, ਉਹ ਸਾਰੇ ਬਾਹਰ ਨੇ, ਫੈਮਿਲੀ ਉਹਨਾਂ ਦੀ, ਅਤੇ ਅਸੀਂ ਉਹਨਾਂ ਦੇ ਜਿਹੜੇ ਘਰ ਦੇ ਮੈਂਬਰ, ਅਸੀਂ ਇੱਥੇ ਹਾਂ।
ਹੂੰ ਜੀ। ਹੂੰ।
ਹਾਂਜੀ।
ਤੇ ਪਰਿਵਾਰਕ ਮੈਂਬਰਾਂ ਦੇ ਨਾਲ ਹੁਣ ਗੱਲਬਾਤ ਹੋਈ ਹੈ? Bapu Surat Singh Khalsa ਨਹੀਂ ਰਹੇ, ਵੀ ਕਦੋਂ ਉਹਨਾਂ ਦਾ ਸੰਸਕਾਰ ਉੱਥੇ ਕੀਤਾ ਜਾਏਗਾ, ਕੋਈ ਗੱਲਬਾਤ ਹੋਈ ਹੈ ਹਜੇ ਤੱਕ?
ਨਹੀਂ ਜੀ, ਹਾਲੇ ਕੋਈ ਗੱਲਬਾਤ ਨਹੀਂ ਹੋਈ।
ਹੂੰ
ਬਾਕੀ ਜਿਵੇਂ ਵੀ ਉਹਨਾਂ ਤੋਂ ਪਤਾ ਲੱਗੂਗਾ, ਫਿਰ ਸਾਨੂੰ ਪਤਾ ਲੱਗੂ।
ਹੂੰ। ਅੱਛਾ, ਕੋਈ ਅਜਿਹੀ ਯਾਦ ਜੋ ਬਾਪੂ ਜੀ ਨਾਲ ਤੁਹਾਡੀ ਬਹੁਤ ਜੁੜੀ ਹੋਵੇ, ਕਿੱਦਾਂ ਦਾ ਬਾਪੂ ਦਾ ਸੁਭਾਅ ਸੀ, ਪਿੰਡ ਦੇ ਵਿੱਚ ਲੋਕ ਕਿੰਨਾ ਕੁ ਉਹਨਾਂ ਨੂੰ ਪਿਆਰ ਕਰਦੇ ਸੀਗੇ?
ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ ਪਿੰਡ ਵਾਲੇ ਵੀ, ਅਸੀਂ ਵੀ। ਅਸੀਂ ਤਾਂ ਆਪਣੇ ਪਿਤਾ ਸਮਾਨ ਸਮਝ ਕੇ ਉਹਨਾਂ ਦੀ ਸੇਵਾ ਵੀ ਬਹੁਤ ਕਰਦੇ ਸੀ। ਮੇਰੇ ਹਸਬੈਂਡ ਵੀ ਉਹਨਾਂ ਦੀ ਸਾਂਭ ਸੰਭਾਲ ਕਰਦੇ ਸੀ ਅਤੇ ਅਸੀਂ ਹੀ ਸਾਂਭਦੇ ਸੀ ਉਹਨਾਂ ਨੂੰ ਇੱਥੇ, ਅਤੇ ਮਤਲਬ ਕਾਫੀ ਸਾਡੇ ਨਾਲ ਪਿਆਰ ਬਹੁਤ ਸੀ ਉਹਨਾਂ ਦਾ।
ਹੂੰ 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 ਹੂੰ।
ਹਾਂਜੀ।
ਅੱਛਾ, Bapu Surat Singh Khalsa ਇਸੇ ਘਰ ਦੇ ਵਿੱਚ ਜੰਮੇ ਪਲੇ ਸੀਗੇ, ਇੱਥੇ ਉਹਨਾਂ ਨੇ ਜਨਮ ਲਿਆ, ਕਾਫੀ ਲੰਮਾ ਸਮਾਂ ਬਿਤਾਇਆ। ਤੇ ਕਿੱਦਾਂ ਦਾ ਰਵੱਈਆ ਸੀਗਾ ਬਾਪੂ ਦਾ? ਔਰ ਜੇਕਰ ਮੈਂ ਗੱਲਬਾਤ ਕਰਾਂ ਕਦੋਂ ਬਾਪੂ ਬਾਹਰ ਗਏ ਸੀਗੇ?
ਉਹਨਾਂ ਨੂੰ 6 ਕੁ ਮਹੀਨੇ ਹੋਇਆ ਜੀ, 6-7 ਮਹੀਨੇ ਹਾਲੇ ਗਿਆ ਨੂੰ। ਅਤੇ ਬਾਪੂ ਜੀ ਦਾ ਸੁਭਾਅ ਬਹੁਤ ਚੰਗਾ ਸੀ, ਬਹੁਤ ਵਧੀਆ ਸੀ, ਪਿੰਡ ਨਾਲ ਵੀ ਬਹੁਤ ਪਿਆਰ ਸੀ, ਸਾਰੇ ਆਉਂਦੇ ਜਾਂਦੇ ਸੀ। ਹੁਣ ਜਿਵੇਂ ਵੀ ਉਹਨਾਂ ਨੂੰ ਅੱਜ ਸਵੇਰੇ ਪਤਾ ਲੱਗਿਆ ਵੀ ਬਾਪੂ ਜੀ ਦੀ ਡੈਥ ਹੋ ਗਈ, ਅਤੇ ਸਾਰੇ ਪਿੰਡ ਵਾਲੇ ਅਫਸੋਸ ਦੀ ਖਾਤਰ ਆ ਰਹੇ ਨੇ।
ਮਤਲਬ ਜਿੱਦਾਂ ਜਿੱਦਾਂ ਪਿੰਡ ਵਾਲਿਆਂ ਨੂੰ ਪਤਾ ਲੱਗ ਰਿਹਾ, ਉੱਦਾਂ ਉੱਦਾਂ ਪਹੁੰਚ ਰਹੇ।
ਹਾਂਜੀ ਹਾਂਜੀ, ਜਿਵੇਂ ਜਿਵੇਂ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਸਾਰੇ ਆਉਂਦੇ ਨੇ। ਹਾਂਜੀ।
ਸੋ ਗੱਲਬਾਤ ਕਰਾਂਗੇ, ਹੋਰ ਵੀ ਲੋਕ ਸਾਡੇ ਨਾਲ ਮੌਜੂਦ ਆ, ਪਿੰਡ ਦੇ ਜੋ ਲੋਕ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ। ਬਾਪੂ ਜੀ, Bapu Surat Singh Khalsa ਨਹੀਂ ਰਹੇ, ਤੁਹਾਡਾ ਉਹਨਾਂ ਦੇ ਨਾਲ ਕਿੰਨਾ ਕੁ ਲੰਮਾ ਸਮਾਂ ਤੁਸੀਂ ਗੁਜ਼ਾਰਿਆ ਉਹਨਾਂ ਦੇ ਨਾਲ, ਕਿੱਦਾਂ ਦਾ ਉਹਨਾਂ ਦਾ ਸੁਭਾਅ ਸੀ?
ਸੁਭਾਅ ਤਾਂ ਇੰਨਾ ਨਰਮ ਸੀਗਾ ਜੀ, ਮੈਂ ਦੱਸ ਨਹੀਂ ਸਕਦਾ। ਪਰ ਮੈਨੂੰ ਰੋਣ ਆਉਂਦਾ। ਉਹ ਜਿਹਾ ਬੰਦਾ ਮਿਲਣਾ ਮੁਸ਼ਕਿਲ ਸੀਗਾ ਜੀ। ਕਿੰਨਾ ਟਾਈਮ ਕੱਢ ਗਿਆ ਫਰਸ਼ 'ਤੇ, ਪਰ ਦੁਨੀਆ ਰਹਿੰਦੀ ਦੁਨੀਆ ਹੀ ਯਾਦ ਕਰੂ।
ਭਾਵੁਕ ਵੀ ਹੋ ਰਹੇ ਹੋ, ਗੱਲ ਨਹੀਂ ਕਰ ਹੋ ਰਹੀ। ਤੁਸੀਂ ਕਿਹਾ ਕਿ ਮੈਂ ਉਹਨਾਂ ਦੀ ਸੇਵਾ ਕਰਦਾ ਹੁੰਦਾ ਸੀਗਾ, ਅਕਸਰ ਤੁਸੀਂ ਬਾਪੂ ਜੀ ਨਾਲ ਬਹੁਤ ਲੰਮਾ ਸਮਾਂ ਗੁਜ਼ਾਰਿਆ, ਕੋਈ ਅਜਿਹੀ ਯਾਦ ਜੋ ਤੁਹਾਡੀ ਬਾਪੂ ਜੀ ਨਾਲ ਬਹੁਤ ਜੁੜੀ ਹੋਵੇ?
ਬਸ ਉਹਦੇ ਨਾਲ ਤਾਂ ਮੇਰੀ ਇਹ ਹੱਸ ਖੇਡ ਸੀ, ਮਾਲਸ਼ ਕਰਨੀ ਉਹਦੀ, ਮੈਂ ਚਲੇ ਜਾਣਾ ਅਤੇ ਉਹਨੇ ਮੈਨੂੰ ਬੁਲਾ ਲੈਣਾ, ਬਸ ਇਹ ਇੰਨੀ ਮੇਰਾ ਉਹਦੇ ਨਾਲ ਸੀਗਾ ਤੇ ਉਹ ਤਾਂ।
ਤੇ ਹੁਣ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਹੋਈ ਹੈ, ਕੁਝ ਪਤਾ ਲੱਗਿਆ ਹਜੇ ਤੱਕ?
ਨਹੀਂ, ਹਜੇ ਕੋਈ ਨਹੀਂ ਹੋਈ। ਮਤਲਬ ਉੱਧਰੋਂ ਫੋਨ ਆਇਆ ਸੀ ਅਤੇ ਬਾਕੀ ਕਿਵੇਂ ਹੁਣ ਦੱਸੀ ਜਾਣਗੇ ਉਵੇਂ ਫਿਰ ਅਸੀਂ ਆਪਦੇ ਗੱਲਬਾਤ ਕਰੀ ਜਾਵਾਂਗੇ। ਹਾਂਜੀ।
ਅੱਛਾ, ਸਭ ਤੋਂ ਲੰਮਾ ਸਮਾਂ ਤੁਸੀਂ ਰਹੇ ਹੋ, ਤੁਸੀਂ ਪਿੰਡ ਦੇ ਵਿੱਚ ਉਹਨਾਂ ਦੀ ਸੇਵਾ ਕੀਤੀ ਹੈ। ਬਾਪੂ ਜੀ ਕਿਸ ਤਰੀਕੇ ਦੇ ਨਾਲ ਗੱਲਬਾਤ ਕਰਦੇ ਸੀ, ਕਿੰਨਾ ਕੁ ਪਿਆਰ ਸੀ ਪਿੰਡ ਦੇ ਵਿੱਚ?
ਮੈਂ ਕਹਿੰਦਾ ਜੀ ਬਹੁਤ ਜ਼ਿਆਦਾ ਮਿਠਾਸ ਸੀ, ਇਹੋ ਜਿਹਾ ਬੰਦਾ ਮਿਲਣਾ ਮੁਸ਼ਕਿਲ ਆ, ਪਰ ਬਹੁਤ ਘਾਟਾ ਪੈ ਗਿਆ Punjab ਨੂੰ, ਦੱਸ ਕੀ।
ਸੋ ਗੱਲਬਾਤ ਤਾਂ ਜ਼ਰੂਰ ਕੀਤੀ ਹੈ ਪਰ ਭਾਵੁਕ ਹੋ ਰਹੇ ਨੇ, ਗੱਲ ਜੋ ਕੀਤੀ ਨਹੀਂ ਜਾ ਰਹੀ। ਔਰ Bapu Surat Singh Khalsa ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਆਖਰੀ ਸਾਹ ਉਹਨਾਂ ਨੇ ਅਮਰੀਕਾ ਦੇ ਵੀ ਧਰਤੀ ਦੇ ਵਿੱਚ ਲਿਆ। Bapu Surat Singh Khalsa 1933 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਔਰ ਜੇਕਰ ਗੱਲ ਕਰੀਏ ਕਾਫੀ ਲੰਮਾ ਸਮਾਂ DMC hospital ਵੀ ਐਡਮਿਟ ਰਹੇ ਸੀਗੇ, 7 ਤੋਂ 8 ਸਾਲ DMC hospital ਰਹੇ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਸਿਹਤ ਥੋੜ੍ਹੀ ਪੱਖੋਂ ਠੀਕ ਹੋ ਗਈ ਤਾਂ ਇਸ ਹਸਨਪੁਰਾ ਘਰ ਦੇ ਵਿੱਚ ਆਏ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਜੋ ਬੇਟੇ ਸੀ ਉਹ ਉਹਨਾਂ ਨੂੰ ਵਿਦੇਸ਼ ਦੀ ਧਰਤੀ ਦੇ ਵਿੱਚ ਲੈ ਗਏ। ਤਾਂ ਵਿਦੇਸ਼ ਦੀ ਧਰਤੀ ਦੇ ਵਿੱਚ ਜੋ ਉਹਨਾਂ ਨੇ ਆਖਰੀ ਸਾਹ ਲਿਆ। ਔਰ ਜੇਕਰ ਮੈਂ ਗੱਲ ਕਰਾਂ Bapu Surat Singh Khalsa ਕਾਫੀ ਲੰਮੇ ਸਮੇਂ ਤੋਂ ਜੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤਾਂ 2015 ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਤਾਂ ਕਾਫੀ ਲੰਮਾ ਸਮਾਂ ਭੁੱਖ ਹੜਤਾਲ।
ਇਹ ਜਮਾਈ ਆ ਇਹਨਾਂ ਦਾ ਬਠਿੰਡੇ ਵਾਲਾ, ਹਾਂਜੀ, ਕਿਹੜਾ ਬਾਹਰ ਮਾਰਤਾ ਅਮਰੀਕਾ 'ਚ, ਆਹ ਫੋਟੋ ਉਹਦੀ ਹੈ।
ਦੇ ਸੀ, ਜਿੱਥੇ ਜੰਮੇ ਪਲੇ, ਇਸ ਘਰ ਦੇ ਵਿੱਚ, ਜੱਦੀ ਜੋ ਘਰ ਹੈ ਹਸਨਪੁਰਾ ਪਿੰਡ ਦੇ ਵਿੱਚ, ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਪਰ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਉਹਨਾਂ ਨੇ ਦੱਸਿਆ ਕਿ ਬਾਪੂ ਜੀ ਦਾ ਜਦੋਂ ਫੋਨ ਆਇਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਜਦੋਂ ਫੋਨ ਆਇਆ, ਜਦੋਂ ਪਤਾ ਲੱਗਿਆ ਕਿ ਬਾਪੂ ਜੀ ਨਹੀਂ ਰਹੇ, ਅਸੀਂ ਬਹੁਤ ਭਾਵੁਕ ਹੋਏ ਹਾਂ। ਹਾਲਾਂਕਿ ਪਿਆਰ ਬਹੁਤ ਸੀ ਉਹਨਾਂ ਦੇ ਪਿੰਡ ਵਾਲਿਆਂ ਦੇ ਨਾਲ। ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਜਿਹੜੀ ਆ ਉਹ ਨਹੀਂ ਹੋ ਪਾ ਰਹੀ, ਕਿਉਂਕਿ ਉਹ ਕਹਿ ਰਹੇ ਨੇ ਕਿ ਅਜਿਹਾ ਇਨਸਾਨ ਸਾਨੂੰ Punjab ਦੇ ਵਿੱਚ ਨਹੀਂ ਮਿਲਣਾ, ਕਿਉਂਕਿ Punjab ਦੇ ਵਿੱਚ ਬਹੁਤ ਵੱਡਾ ਘਾਟਾ ਹੋਇਆ, ਬਾਪੂ ਸੂਰਤ ਸਿੰਘ ਖਾਲਸਾ ਨਹੀਂ ਰਹੇ। ਤਾਂ ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।